ਜੀ ਸਰ।
ਵਰਦੀ ਕਿੱਥੇ ਤੁਹਾਡੀ?
ਸਰ, ਹੁਣ ਸ਼ਗਨ ਦੇ ਗਏ, ਸਾਡੇ ਛੋਟੇ ਮੁੰਸ਼ੀ ਲੱਗੀ ਆ, ਸ਼ਗਨ ਦੇ ਗਏ ਪੈਲਸ ਸਰ।
ਤੁਹਾਡੇ ਥਾਣੇ 'ਚੋਂ ਐਸਐਚਓ ਸਾਹਿਬ ਬਿਨਾਂ ਰਪਟ ਲਿਖਾਏ ਹੋਏ ਛੁੱਟੀ ਤੇ ਗਏ ਹੋਏ ਨੇ। ਕੀ ਰਿ- ਕੀ ਜਵਾਬ ਹੈ ਤੁਹਾਡੇ ਕੋਲ ਇਹਦਾ?
ਸਰ, ਲੋਕਲ ਸੀ।
ਰੋਜ਼ਨਾਮਚੇ 'ਚ ਕਿਧਰੇ ਨਹੀਂ ਲਿਖਿਆ ਹੋਇਆ ਕਿ ਉਹ ਛੁੱਟੀ ਤੇ ਗਏ ਹੋਏ ਨੇ।
ਇੰਸਪੈਕਟਰ ਅਮਰਜੀਤ ਕੌਰ।
ਇੱਕ ਮਿੰਟ ਦੇਖ ਲਈਏ ਜਰਾ। ਹਵਾ ਹਵਾਲਾਤ ਕਿੱਥੇ ਹੈ?
ਪਿੱਛੇ ਆ।
ਹਵਾਲਾਤ ਅੰਦਰ ਹੈ?
ਜੀ ਸਰ। ਛੋਟੂ ਸਰ, ਇੱਕ ਰਸਤਾ ਜੀ ਸਾਰੀ ਪਈ।
ਲੇਡੀਜ਼ ਦੀ, ਜੈਂਟਸ ਦੀ ਹੈ?
ਨਹੀਂ ਸਰ, ਜੈਂਟਸ ਹੀ ਨੇ, ਲੇਡੀਜ਼ ਨਹੀਂ ਕੋਈ।
ਲੇਡੀਜ਼ ਦਾ ਕਿਹੜਾ?
ਨਹੀਂ, ਲੇਡੀਜ਼ ਸਰ ਇੱਧਰ ਬਿਠਾਈ ਦੀ ਹੈ ਜੀ ਆਪਣੇ ਰੂਮ ਦੇ ਵਿੱਚ, ਜਿੱਦਾਂ ਹਵਾਲਾ।
ਕਿੱਥੇ? ਲੇਡੀਜ਼ ਦਾ ਟਾਇਲਟ ਕਿਹੜਾ?
ਹਾਂਜੀ।
ਲੇਡੀਜ਼ ਦਾ ਟਾਇਲਟ ਕਿਹੜਾ?
ਉਹ ਸਰ ਪਿੱਛੇ ਆ ਜੀ ਅਲੱਗ।
ਨਹੀਂ, ਅਗਰ ਤੁਸੀਂ
ਐਸਐਚਓ ਸਾਹਿਬ ਵਾਲੇ ਆਫਿਸ 'ਚ ਹੀ ਖੜੀਦਾ ਉਹਨਾਂ ਨੂੰ ਤੇ ਲੇਡੀਜ਼ ਨੂੰ। ਉਹਨਾਂ ਦੇ ਲੇਡੀਜ਼ ਹੈਗੀ ਆ ਸਰ, ਬਟ ਉਹਦੇ ਵਿੱਚ ਨਾ ਉਹ ਪ੍ਰੋਬਲਮ ਸੀਗੀ, ਉਹ ਬੰਦ ਕਰ ਦਿੱਤੀ ਸਰ, ਪਹਿਲਾਂ ਦੀ ਬੰਦ ਹੋ ਗਈ ਸਰ।
ਹਵਾਲਾਤ ਲੇਡੀਜ਼ ਅਗਰ ਕੋਈ
ਹਾਂਜੀ, ਇੱਥੇ ਸਰ ਰੱਖੀਦਾ ਜੀ ਤੇ।
ਅੰਦਰ ਹੈ?
ਜੀ ਸਰ। ਛੋਟੂ ਸਰ, ਇੱਕ ਰਸਤਾ ਜੀ ਸਾਰੀ ਪਈ।
ਲੇਡੀਜ਼ ਦੀ, ਜੈਂਟਸ ਦੀ ਹੈ?
ਨਹੀਂ ਸਰ, ਜੈਂਟਸ ਹੀ ਨੇ, ਲੇਡੀਜ਼ ਨਹੀਂ ਕੋਈ।
ਲੇਡੀਜ਼ ਦਾ ਕਿਹੜਾ?
ਨਹੀਂ, ਲੇਡੀਜ਼ ਸਰ ਇੱਧਰ ਬਿਠਾਈ ਦੀ ਹੈ ਜੀ ਆਪਣੇ ਰੂਮ ਦੇ ਵਿੱਚ, ਜਿੱਦਾਂ ਹਵਾਲਾ।
ਕਿੱਥੇ? ਲੇਡੀਜ਼ ਦਾ ਟਾਇਲਟ ਕਿਹੜਾ?
ਹਾਂਜੀ।
ਲੇਡੀਜ਼ ਦਾ ਟਾਇਲਟ ਕਿਹੜਾ?
ਉਹ ਸਰ ਪਿੱਛੇ ਆ ਜੀ ਅਲੱਗ।
ਨਹੀਂ, ਅਗਰ ਤੁਸੀਂ
ਐਸਐਚਓ ਸਾਹਿਬ ਵਾਲੇ ਆਫਿਸ 'ਚ ਹੀ ਖੜੀਦਾ ਉਹਨਾਂ ਨੂੰ ਤੇ ਲੇਡੀਜ਼ ਨੂੰ। ਉਹਨਾਂ ਦੇ ਲੇਡੀਜ਼ ਹੈਗੀ ਆ ਸਰ, ਬਟ ਉਹਦੇ ਵਿੱਚ ਨਾ ਉਹ ਪ੍ਰੋਬਲਮ ਸੀਗੀ, ਉਹ ਬੰਦ ਕਰ ਦਿੱਤੀ ਸਰ, ਪਹਿਲਾਂ ਦੀ ਬੰਦ ਹੋ ਗਈ ਸਰ।
ਹਵਾਲਾਤ ਲੇਡੀਜ਼ ਅਗਰ ਕੋਈ
ਹਾਂਜੀ, ਇੱਥੇ ਸਰ ਰੱਖੀਦਾ ਜੀ ਤੇ ਜਿਹੜਾ ਵਾਸ਼ਰੂਮ ਐਸਐਚਓ ਸਾਹਿਬ ਵਾਲਾ ਯੂਜ਼ ਕਰੀਦਾ।
ਇੱਥੋਂ ਫਿਰ ਉੱਥੇ ਲੈ ਕੇ ਜਾਓਗੇ ਉਹਨੂੰ।
ਆ ਨਾਲ ਹੀ ਸਰ, ਇੱਥੋਂ ਆ ਗੇਟ ਖੋਲ੍ਹ ਕੇ ਆਹ ਨਾਲ ਹੀ ਬਿਲਕੁਲ ਆਫਿਸ ਆ ਸਰ ਐਸਐਚਓ ਸਾਹਿਬ ਦਾ, ਬਾਹਰ ਨਹੀਂ ਕਿਤੇ, ਇੱਥੇ ਸਰ ਅੰਦਰ ਹੀ ਹੈ।
ਅਮਿਤ, ਲੇਡੀਜ਼ ਹਵਾਲਾਤ ਨਹੀਂ ਹੈ, ਵਾਸ਼ਰੂਮ ਵੀ ਨਹੀਂ ਹੈ ਲੇਡੀਜ਼ ਦਾ। ਉਹਨਾਂ ਦੇ ਪੀਣ ਵਾਸਤੇ ਅੰਦਰ ਪਾਣੀ ਵਗੈਰਾ ਹੈ?
ਹਾਂਜੀ ਸਰ, ਅੰਦਰ ਹੈਗਾ, ਵਾਸ਼ਰੂਮ ਵੀ ਹੈਗਾ ਸਰ, ਪਾਣੀ ਵੀ ਹੈਗਾ।
ਹੂੰ ਫੜੋ ਫੜੋ ਫੜੋ। ਅੰਦਰ ਵਾਸ਼ਰੂਮ ਚਾਲੂ ਹੈ?
ਜੀ ਸਰ, ਜੀ ਸਰ।
ਸੀਸੀਟੀਵੀ ਕਿੰਨੇ ਹੈਗੇ ਨੇ ਇੱਥੇ?
ਸਰ, ਸਾਰੇ ਵਰਕਿੰਗ ਚ ਨੇ ਸਰ।
ਮੁਨਸ਼ੀ ਕੌਣ ਨੇ ਇੱਥੇ?
ਜੀ ਸਰ, ਮੈਂ ਹੀ।
ਤੁਸੀਂ ਹੋ। ਐਸਐਚਓ ਕੌਣ ਹੈ?
ਇੰਸਪੈਕਟਰ ਅਮਰਜੀਤ ਕੌਰ ਮੈਡਮ ਨੇ ਸਰ।
ਅਮਰਜੀਤ ਕੌਰ ਕਿੱਥੇ ਨੇ?
ਜੀ ਸਰ। ਸਰ, ਉਹ ਬਾਹਰ ਹੀ ਨੇ ਸਰ, ਪਰਮਿਸ਼ਨ ਲਈ ਸੀ ਅੱਜ ਹੀ ਉਹਨਾਂ ਨੇ ਸਾਹਿਬ ਵੱਡਿਆਂ ਕੋਲ ਸਰ, ਐਸਐਸਪੀ ਸਾਹਿਬ।
ਲਿਖਿਆ ਰੋਜ਼ਨਾਮਚੇ 'ਚ?
ਅਹ ਹਾਂਜੀ ਸਰ, ਰਬੜ ਪਾਈ ਹੋਈ ਮਾਰਨਿੰਗ ਦੀ ਸਰ।
ਦੇਖੋ, ਰੋਜ਼ ਰਪਟ ਰਪਟ ਹੈ ਕਿ ਨਹੀਂ ਉਹਨੇ ਜਾਣਦੀ ਐਸਐਚਓ ਦੀ।
ਸਰ ਸਰ ਮੈਮ
ਜਿਹੜੇ ਪਬਲਿਕ ਕੰਪਲੇਂਟ ਕਰਨ ਆਉਂਦੀ ਹੈ, ਉਹ ਕਿੱਥੇ ਬੈਠਦੀ ਹੈ?
ਸਰ ਇੱਥੇ ਬਹਿੰਦੇ ਜੀ, ਮੇਰੇ ਕੋਲ ਸਰ ਅੰਦਰ ਆਹ ਦੋ ਇੱਥੇ ਬਹਿੰਦੇ।
ਪਬਲਿਕ ਵਾਸਤੇ ਪਬਲਿਕ ਵਾਸਤੇ ਵਾਸ਼ਰੂਮ ਕਿਹੜਾ?
ਹਾਂਜੀ, ਪਬਲਿਕ ਵਾਸਤੇ ਵਾਸ਼ਰੂਮ ਬਾਹਰ ਨੇ ਸਰ, ਆਹ ਵਾਲਾ ਬਿਲਕੁਲ ਨਾਲ।
ਲੇਡੀਜ਼ ਦਾ, ਜੈਂਟਸ ਦਾ?
ਨਹੀਂ, ਆਹ ਵਾਲਾ
ਇਹ ਲੇਡੀਜ਼ ਦਾ ਹੈ, ਜੈਂਟਸ ਦਾ?
ਨਹੀਂ ਸਰ, ਕਾਮਨ ਹੀ ਆ ਸਰ, ਕਾਮਨ ਹੀ ਲੇਡੀਜ਼ ਤੇ
ਕੋਈ ਲੇਡੀਜ਼ ਆ ਜਾਏ, ਉਹਦੇ ਵਾਸਤੇ ਕੋਈ ਵਾਸ਼ਰੂਮ ਨਹੀਂ ਹੈ।
ਕਾਮਨ ਹੀ ਆ ਸਰ ਇਹ ਵਾਲਾ। ਸਰ ਦੂਜਾ ਸਰ ਐਸਐਚਓ ਸਾਹਿਬ ਵਾਲਾ ਜੀ ਸਰ।
ਇਹ ਐਸਐਚਓ ਸਾਹਿਬ ਵਾਲੇ ਕਮਰੇ 'ਚ ਕੌਣ ਜਾਏਗਾ?
ਲੇਡੀਜ਼ ਕੋਈ ਯੂਜ਼ ਕਰਨ ਲਾਇਕ ਹੈ ਨਹੀਂ।
ਕੋਈ ਵੀ ਨਹੀਂ ਜਾ ਸਕਦਾ ਉੱਥੇ।
ਨਹੀਂ ਉਹ ਸਰ, ਜਿਹੜੀ ਲੇਡੀਜ਼ ਅਸੀਂ ਫੜੀ ਦੀਆਂ ਉਹਨਾਂ ਨੂੰ ਉੱਧਰ ਹੀ ਕਰੀਦਾ ਸਰ, ਉਹ ਬਾ- ਬਾਹਰ ਨਹੀਂ ਲਿਆਈਦੇ ਸਰ, ਉਹ ਅੰਦਰ ਹੀ ਰਹਿੰਦੇ।
ਪਰ ਇਹ ਕਿਵੇਂ ਪੋਸੀਬਲ ਹੈ? ਕੋਈ ਲੇਡੀਜ਼ ਅਗਰ ਤੁਸੀਂ ਹਵਾਲਾਤ ਦੀ ਲਿੱਤੀ ਹੈ, ਪਹਿਲਾਂ ਉੱਥੇ ਰੱਖੋਗੇ ਨੇ, ਵਾਸ਼ਰੂਮ ਜਾਣਾ ਤੇ ਐਸਐਚਓ ਦੇ ਕਮਰੇ 'ਚ ਜਾਏਗੀ। ਇਹ ਕੋਈ ਅਪਰਾਧੀ ਨੂੰ ਕੌਣ ਐਸਐਚਓ ਆਪਣੇ ਕਮਰੇ 'ਚ ਲੈ ਕੇ ਜਾਂਦਾ? ਇਹ ਗੱਡੀਆਂ ਕਿਹਦੀਆਂ ਖੜੀਆਂ ਨੇ ਇੱਥੇ ਨੇ ਸਾਰੀਆਂ?
ਇਹ ਸਰ ਆਹ ਪਰਲੀ ਮਾਲ ਮੁਕੱਦਮਾ ਹੈ ਸਰ, ਬਾਕੀ ਸਾਡੀਆਂ ਸਰ ਆਪਣੀਆਂ ਨੇ ਮੁਲਾਜ਼ਮਾਂ ਦੀਆਂ।
ਮਾਲਖਾਨੇ ਲਈ ਤੇ ਬਾਹਰ ਖੜੀਆਂ ਹੁੰਦੀਆਂ ਨੇ ਸਾਰੀਆਂ।
ਨਹੀਂ, ਇਹ ਸਰ ਰਾਤ ਵਾਲਾ ਮੁੰਡਾ ਜਿਹੜਾ ਅੰਦਰ ਆ ਉਹਦੀ ਆ ਗੱਡੀ ਸਰ, ਆਹ ਥਾਰ ਜਿਹੜੀ ਉਹਦੀ। ਬਾਕੀ ਸਰ ਇਹ- ਹਾਂਜੀ ਸਰ, ਹਾਂਜੀ
ਬਾਕੀ ਤਿੰਨ ਆਪਣੇ ਸਟਾਫ ਦੀਆਂ। ਟੋਟਲ ਕਿੰਨੇ ਮੁਲਾਜ਼ਮ ਇੱਥੇ ਸਾਡੇ ਕੋਲ?
ਸਰ। ਜਿਹੜੇ ਜੈਨ ਉਹ ਟੋਟਲ ਹੈਗੇ ਆ ਪੱਕੇ ਮੁਲਾਜ਼ਮ ਸਰ, ਉਹ ਲਗਭਗ ਤੀਹ ਦੇ ਨੇ। ਤੇ ਬਾਕੀ ਸਰ ਜਿਹੜੇ ਜਿਹੜਾ ਟ੍ਰੈਫਿਕ ਸਟਾਫ ਵੀ ਸਰ ਥਾਣੇ 'ਚ ਹੀ ਬੋਲਦਾ ਆ, ਜਿਹੜੀਆਂ ਆਪਣੀਆਂ ਮੱਦਾਂ ਨੇ ਸਰ, ਜਿੱਦਾਂ ਖਜ਼ਾਨਾ ਗਾਰਡ ਹੋ ਗਈ, ਕੋਰਟ ਕੰਪਲੈਕਸ, ਉਹ ਵੀ ਥਾਣੇ 'ਚ ਹੀ ਬੋਲਦੇ ਨੇ ਸਰ। ਸਾਰੇ ਫੀਮੇਲ ਹੈਗੀਆਂ ਸਰ, ਫੀਮੇਲ ਫੀਮੇਲ ਸਰ ਸਾਡੇ ਕੋਲ ਮੈਡਮ ਪਾ ਕੇ ਪੰਜ ਜਾਣੀਆਂ ਨੇ
ਫੀਮੇਲ ਫੀਮੇਲ ਵੀ ਹੈਗੀ ਇੱਥੇ ਕੋਈ? ਕਿੰਨੀਆਂ? ਉਹ ਕਿੱਥੇ ਜਾਂਦੀਆਂ ਨੇ ਵਾਸ਼ਰੂਮ ਵਗੈਰਾ?
ਸਰ। ਇਹ- ਇਹਨੂੰ ਵੀ ਯੂਜ਼ ਕਰ ਲੈਂਦੇ ਐਸਐਚਓ ਸਾਹਿਬ ਵਾਲਾ ਇੱਕ ਸਰ ਸਾਂਝ ਕੇਂਦਰ ਦੇ ਵਿੱਚ ਆ ਸਾਈਡ ਤੇ ਸਰ, ਪਰਲੀ ਸਾਈਡ ਉੱਧਰ ਆ ਜਿਹੜਾ ਸਾਡਾ ਸਾਂਝ ਕੇਂਦਰ ਜਿੱਥੇ ਪਾਸਪੋਰਟ ਵਗੈਰਾ ਵੈਰੀਫਾਈ ਹੁੰਦੇ ਉੱਥੇ ਚੱਲ ਜਾਂਦੇ।
ਉਹ ਤਾਂ ਅਲੱਗ ਹੋ ਗਿਆ ਥਾਣੇ ਦਾ।
ਹਾਂਜੀ,
ਉਹ ਥਾਣੇ ਦੇ ਨਾਲ ਉਹਦਾ ਕੀ ਲੈਣਾ ਦੇਣਾ ਸਾਂਝ ਕੇਂਦਰ ਦਾ? ਉਹ ਡਿਫਰੈਂਟ ਚੀਜ਼ ਹੈ, ਤੁਹਾਡਾ ਪਾਰਟ ਨਹੀਂ ਹੈ।
ਨਹੀਂ ਸਰ, ਉਹ ਨਾਲ ਹੀ ਹੈ ਨਾ ਬਿਲਕੁਲ ਇੱਥੋਂ ਕੋਲ।
ਤੁਹਾਡਾ ਥਾਣੇ ਦੇ ਵਿੱਚ ਕੋਈ ਲੇਡੀਜ਼ ਟਾਇਲਟ ਨਹੀਂ ਹੈ।
ਹਾਂਜੀ ਜੀ ਸਰ। ਸਰ ਇਹੀ ਕਾਮਨ ਇੱਕ ਹੀ ਹੈ ਸਰ। ਸਰ ਯੂਜ਼ ਕਰਨ ਲਾਇਕ ਨਹੀਂ ਜ਼ਿਆਦਾ।
ਨੋ, ਕਾਮਨ ਨਹੀਂ ਹੁੰਦਾ, ਲੇਡੀਜ਼ ਦਾ ਅਲੱਗ ਹੁੰਦਾ। ਇਹ ਭਰ ਕੇ ਦਿਓ। ਲੇਡੀਜ਼ ਦਾ ਟਾਇਲਟ ਪੂਰੇ ਥਾਣੇ 'ਚ ਵੀ ਨਹੀਂ ਹੈ, ਹਵਾਲਾਤ 'ਚ ਵੀ ਨਹੀਂ ਹੈ। ਲੇਡੀਜ਼ ਹਵਾਲਾਤ ਹੀ ਨਹੀਂ ਹੈ ਇੱਥੇ। ਕਿੰਨੀਆਂ ਕੁ ਐਫ ਆਈ ਆਰ ਰੋਜ਼ ਆ ਜਾਂਦੀਆਂ ਨੇ?
ਰੋਜ਼ ਸਰ, ਜਿੱਦਾਂ ਕੱਲ੍ਹ ਹੋਈ ਇੱਕ ਸਰ, ਤੇ ਐ-
ਜਾਂ ਜ਼ਿਆਦਾਤਰ ਕਿਹੜੇ ਕੇਸ ਆਉਂਦੇ ਨੇ ਇੱਥੇ?
ਜ਼ਿਆਦਾਤਰ ਸਰ ਲੜਾਈ ਝਗੜਾ ਹੀ ਹੈ ਸਰ, ਓਕੇ ਐਨਡੀ ਤੇ ਮੀਡੀਅਮ ਹੀ ਆ ਸਰ, ਜ਼ਿਆਦਾ ਨਿਗਾਹ ਨਹੀਂ ਹੁੰਦੀ ਜ਼ਿਆਦਾ ਝਗੜਾ।
ਟ੍ਰੈਫਿਕ ਪੁਲਿਸ ਵੀ ਇੱਥੋਂ ਹੈਂਡਲ ਕਰਦੇ ਨੇ?
ਸਰ ਇੱਦਾਂ ਆ, ਉਹਨਾਂ ਦੇ ਸਿੱਧੇ ਆਰਡਰ ਨੇ ਹੁਸ਼ਿਆਰਪੁਰ ਤੋਂ ਤੇ ਉਹ ਬਾਹਰ ਹੀ ਰਹਿੰਦੇ ਸਰ, ਥਾਣੇ 'ਚ ਨਹੀਂ ਗਏ, ਸਿੱਧੇ ਆਰਡਰ ਨੇ ਛੇ ਪੰਜ ਜਾਣਿਆਂ ਦੇ।
ਹੂੰ
ਹਾਂਜੀ
ਇਹ ਸਾਰਾ ਪਰਮਿਸਿਸ ਥਾਣੇ ਦਾ ਹੀ ਹੈ?
ਤੇ ਸਰ ਆਹ ਵਾਲਾ, ਹਾਂਜੀ, ਇਹ ਵਾਲਾ ਸਾਰਾ ਕੰਮ।
ਇੱਧਰ ਇਹ ਵੀ ਹੈ, ਇਹ ਸਾਰਾ ਪਿੱਛੇ ਵੀ।
ਹਾਂਜੀ ਸਰ, ਇਹ ਪਿੱਛੇ ਮੋਟਰਸਾਈਕਲ ਵਹੀਕਲ ਨੇ। ਹਾਂਜੀ ਸਰ, ਹਾਂਜੀ ਹਾਂਜੀ ਸਰ, ਵਹੀਕਲ ਨੇ ਸਰ ਪਿੱਛੇ।
ਓਕੇ, ਮਤਲਬ ਲਾਈਟ ਇੱਕੋ ਹੀ ਹੈ ਪੂਰੇ ਥਾਣੇ 'ਚ?
ਨਹੀਂ ਇਹ ਸਰ ਜਗਦੀ ਹੈ ਇੱਥੋਂ ਦੀ ਗੱਲ ਨਹੀਂ ਸਰ,
ਕਿੱਥੋਂ ਜਲਦੀ ਹੈ?
ਮੈਂ ਬੁਲਾ ਲੈਣਾ ਸਰ, ਜੇ ਸਰ ਕਹਿੰਦੇ ਨੇ।
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ।
ਠੀਕ ਹੈ।
ਇਸ ਤਰ੍ਹਾਂ ਥੋੜ੍ਹਾ ਘਰ ਦੀ ਛੁੱਟੀ ਕਰਕੇ ਚਲੇ ਜਾਣਗੇ ਉਹ, ਇਸ ਤਰ੍ਹਾਂ ਨਹੀਂ ਹੁੰਦਾ। ਜਦੋਂ ਰੋਜ਼ਨਾਮਚੇ ਨਹੀਂ ਚੜ੍ਹਿਆ ਔਰ ਗਏ ਨੇ ਤੇ ਗੈਰ ਹਾਜ਼ਰ ਨੇ, ਗੱਲ ਖਤਮ ਹੋ ਗਈ। ਉਹਨਾਂ ਦਾ ਨਾਮ ਔਰ ਨੰਬਰ ਲਿਖੋ, ਰਪਟ ਹੀ ਲਿਖੋ। ਇੱਥੇ ਵਿਜ਼ਿਟਰ ਦੇ ਬੈਠਣ ਦਾ ਅੱਛਾ ਇੰਤਜ਼ਾਮ ਕਰੋ ਤੁਸੀਂ, ਅੱਛੀਆਂ ਕੁਰਸੀਆਂ ਲਿਆ ਕੇ ਤਰੀਕੇ ਨਾਲ।
ਠੀਕ ਹੈ ਸਰ। ਜੀ ਸਰ, ਜੀ ਸਰ। ਜੀ ਸਰ।
ਲੇਡੀਜ਼ ਦਾ ਵਾਸ਼ਰੂਮ ਬਣੇਗਾ ਇੱਥੇ।
ਜੀ ਸਰ, ਜੀ ਸਰ, ਜੀ ਸਰ।
ਇਸ ਅੱਜ ਤੇ ਹਰ ਕੋਨੇ 'ਚ ਬਣ ਰਿਹਾ ਹੈ, ਮਹਿਲਾਵਾਂ ਵਾਸਤੇ ਅਸੀਂ ਅਪੀਲ ਕਰਦੇ ਹਾਂ।
ਜੀ ਸਰ।
ਹੁਣ ਉੱਥੇ ਕੋਈ ਉੱਥੇ ਲੇਡੀਜ਼ ਜਾਏਗੀ, ਉੱਥੇ ਕੋਈ ਅਪਰਾਧੀ ਜਾਏਗਾ, ਕੋਈ ਸ਼ਰਾਬੀ ਜਾਏਗਾ, ਕੋਈ ਹਰ ਤਰੀਕੇ ਦੇ ਲੋਕ ਆਉਂਦੇ ਨੇ ਥਾਣੇ 'ਚ।
ਜੀ ਸਰ।
ਇਹ ਬਿਲਕੁਲ ਗਲਤ ਹੈ ਕਿ ਇੱਥੇ ਲੇਡੀਜ਼ ਦਾ ਟਾਇਲਟ ਨਹੀਂ ਹੈ ਔਰ ਵਿਜ਼ਿਟਰ ਦੇ ਵਾਸਤੇ ਇੱਕ ਅੱਛਾ ਇੰਤਜ਼ਾਮ ਹੋਣਾ ਚਾਹੀਦਾ ਬੈਠਣ ਦਾ।
ਕਰ ਲਵਾਂਗੇ ਸਰ, ਜੀ ਸਰ।
ਨੋਟ ਕਰੋ ਇਹਨੂੰ, ਨੋਟ ਕਰੋ।
ਜੀ ਸਰ।
ਹਾਂਜੀ, ਐਸ ਐਚ ਓ ਸਾਹਿਬ ਦਾ ਨੰਬਰ ਦਿਓ, ਨਾਮ ਔਰ ਨੰਬਰ ਦਿਓ।
ਜੀ ਸਰ। ਜੀ ਸਰ।
ਐਡੀਸ਼ਨਲ ਐਸ ਐਚ ਓ ਕੌਣ ਹੈ?
ਇਹ ਇਹ ਗੁਰਬਚਨ ਸਿੰਘ ਸਰ।
ਬੁਲਾਓ ਉਹਨਾਂ ਨੂੰ।
ਸਰ, ਇੰਸਪੈਕਟਰ ਅਮਰਜੀਤ ਸਰ।
ਤੁਸੀਂ ਤੁਸੀਂ ਐਡੀਸ਼ਨਲ ਐਸਐਚਓ ਔਨ ਡਿਊਟੀ ਹੋ?
ਜੀ ਸਰ। ਜੀ ਸਰ।
ਵਰਦੀ ਕਿੱਥੇ ਤੁਹਾਡੀ?
ਸਰ, ਹੁਣ ਸ਼ਗਨ ਦੇ ਗਏ, ਸਾਡੇ ਛੋਟੇ ਮੁੰਸ਼ੀ ਲੱਗੀ ਆ, ਸ਼ਗਨ ਦੇ ਗਏ ਪੈਸੇ ਸਰ।
ਤੁਹਾਡੇ ਥਾਣੇ 'ਚੋਂ ਐਸਐਚਓ ਸਾਹਿਬ ਬਿਨਾਂ ਰਪਟ ਲਿਖਾਏ ਹੋਏ ਛੁੱਟੀ ਤੇ ਗਏ ਹੋਏ ਨੇ। ਕੀ ਰਿ- ਕੀ ਜਵਾਬ ਹੈ ਤੁਹਾਡੇ ਕੋਲ ਇਹਦਾ?
ਅਠਾਨਵੇਂ ਸੱਤ ਸੌ ਸੱਤ ਛਪੰਜਾ।
ਸਰ, ਲੋਕਲ ਹੀ ਸੀ।
ਰੋਜ਼ਨਾਮਚੇ 'ਚ ਕਿਧਰੇ ਨਹੀਂ ਲਿਖਿਆ ਹੋਇਆ ਕਿ ਉਹ ਛੁੱਟੀ ਤੇ ਗਏ ਹੋਏ ਨੇ, ਉਹ ਗੈਰ ਹਾਜ਼ਰ ਨੇ ਉੱਥੇ, ਗੱਡੀ ਇੱਥੇ ਖੜੀ ਉਹਨਾਂ ਦੀ। ਤੁਹਾਡੇ ਕੋਲ ਕੀ ਜਵਾਬ ਹੈ ਇਹਦਾ?
ਭੋਗ ਉਹਨਾਂ ਉਹਨਾਂ ਦੀ ਭੋਗ ਸੀ ਸਰ, ਭੋਗ ਸੀ ਸਰ ਉਹਨਾਂ ਦਾ ਵੀ ਕੋਈ ਲੋਕਲ ਸਰ।
ਹੁਣ ਸਰ ਸਿਰਫ ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਨੇ ਕਾਨੂੰਨ ਤੇ ਉਹਨਾਂ ਨੇ ਨਹੀਂ ਬੋਲਿਆ।
ਕੁਛ ਵੀ ਹੈ, ਐਸਐਚਓ ਕਿਧਰੇ ਜਾਏਗਾ ਇੱਥੇ ਨੋਟਡ ਹੋਏਗਾ ਥਾਣੇ ਦੇ ਵਿੱਚ।
ਹਾਂਜੀ ਹਾਂਜੀ ਸਰ।
ਸਭ ਤੋਂ ਜ਼ਿੰਮੇਦਾਰ ਪੋਸਟ ਐਸਐਚਓ ਦੀ ਹੁੰਦੀ ਹੈ। ਸੈਕਿੰਡ ਐਸਐਚਓ ਤੁਸੀਂ ਹੋ, ਤੁਹਾਡਾ ਜ਼ਿੰਮਾ ਬਣਦਾ ਹੈ, ਕੋਈ ਵੀ ਜਾਏਗਾ ਉਹਦੀ ਰਿਪੋਰਟ ਇੱਥੇ ਲਿਖੀ ਹੋਣੀ ਚਾਹੀਦੀ। ਇੱਥੇ ਰਿਪੋਰਟ ਨਹੀਂ ਲਿਖੀ ਹੋਈ। ਕਿੰਨੇ ਵਜੇ ਗਏ ਸੀ ਐਸਐਚਓ ਸਾਹਿਬ ਸਵੇਰੇ?
ਸਰ, ਮਾਰਨਿੰਗ ਹੀ ਗਏ ਆ, ਕੋਈ ਨੌ ਕੁ ਵਜੇ ਦੇ ਕਰੀਬ।
ਵੀ ਦਸ ਮਿੰਟ ਅੱਧੇ ਘੰਟੇ ਗੱਲ ਹੋਰ ਹੁੰਦੀ ਹੈ। ਮਾਰਨਿੰਗ ਤੇ ਗਏ ਆ, ਰਾਤ ਦੇ ਅੱਠ ਵਜੇ ਰਹੇ ਨੇ ਤੇ ਰਿਪੋਰਟ ਹੀ ਨਹੀਂ ਹੈਗੀ ਥਾਣੇ ਦੇ ਵਿੱਚ। ਕਾਇਦੇ ਨਾਲ ਤਾਂ ਉਹ ਹਾਜ਼ਰ ਨੇ ਨਾ ਇੱਥੇ, ਕਾਇਦੇ ਨਾਲ ਤੇ ਹਾਜ਼ਰ ਨੇ। ਗੱਡੀ ਹੈ ਖੜੀ ਹੈ, ਐਸਐਚਓ ਸਾਹਿਬ ਹੈ ਹੀ ਨਹੀਂ ਹੈ, ਤੇ ਸਿਸਟਮ ਠੀਕ ਨਹੀਂ ਹੈ ਨਾ ਜੀ।
Okay, so I've got something to tell you.
ਥਾਣੇ ਹੋ ਜਾਣਾ ਹੈ ਤੇ
ਹਾਂਜੀ ਲਿਖੇ।
ਹਾਂ, ਮੈਂ ਭਰ ਭਰ ਭਰ
ਸਰ ਫਾਰਮ ਭਰਵਾ ਲਿਆ? ਸਾਈਨ ਕਰੋ, ਸਾਈਨ ਕਰਾਓ ਉਹਨਾਂ ਦੇ। ਮੁਨਸ਼ੀ ਜੀ, ਮੁਨਸ਼ੀ ਜੀ ਦਾ ਵੀ ਨਾਮ, ਫੋਨ ਨੰਬਰ, ਐਡੀਸ਼ਨਲ ਐਸਐਚਓ ਦਾ ਨਾਮ, ਫੋਨ ਨੰਬਰ ਤੁਸੀਂ ਵੀ ਲਿਖਾ ਦਿਓ ਆਪਣਾ।
ਸਰ, ਬੈਠ ਜਾਓ।
ਪਰ ਤੁਸੀਂ ਵਰਦੀ 'ਚ ਰਿਹਾ ਕਰੋ ਥਾਣੇ 'ਚ ਉੱਥੇ। ਐਸਐਚਓ ਹੈ ਨਹੀਂ, ਤੁਸੀਂ ਵਰਦੀ 'ਚ ਨਹੀਂ ਆਏ ਹੋ। ਕੋਈ ਕੋਈ ਵੀ ਆ ਰਿਹਾ ਇੱਥੇ, ਪਬਲਿਕ ਆਏਗੀ, ਰਿਪੋਰਟ ਕਰਾਉਣ ਲਗਾਏਗੀ, ਉਹਨੂੰ ਕੀ ਪਤਾ ਤੁਸੀਂ ਕੌਣ ਹੈਗੇ ਹੋ।
ਸਰ, ਆਏ ਸਰ, ਮੈਂ ਅੰਦਰ ਲਿਖਣ ਲੱਗਾ ਸਰ।
ਅੱਜ ਤੁਸੀਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੋਂ ਡਿਊਟੀ ਤੇ ਹੋ ਤੁਸੀਂ?
ਲੋਕਲ ਹੀ। ਹਾਂ ਸਰ। ਸਰ, ਹਾਜ਼ਰੀ ਲਈ ਹੈ ਇੱਥੇ ਸਰ।
ਤੁਸੀਂ ਡਿਊਟੀ ਤੋਂ ਸਵੇਰ ਸਵੇਰ ਦੇ ਇੱਥੇ ਹੀ ਹੋ?
ਹਾਂਜੀ, ਇੱਥੇ।
ਵਰਦੀ ਕਿਉਂ ਨਹੀਂ ਪਾਉਂਦੇ ਤੁਸੀਂ?
ਸਰ, ਹੁਣ ਲਾ ਕੇ ਗੱਡੀ ਪਈ, ਲਾ ਕੇ ਸ਼ਗਨ ਦੇ ਗਏ, ਅੰਦਰ ਵੜੇ ਸਰ ਹਲੇ। ਆਪਣੀ ਛੋਟਾ ਮੁੰਸ਼ੀ ਇਹ ਡਿਊਟੀ ਆ ਸਰ, ਛੋਟਾ ਮੁੰਸ਼ੀ ਲੱਗੇ, ਉਹਦਾ ਵਿਆਹ ਸੀ ਕੁੜੀ ਦਾ।
ਮੈਂ ਡਿਊਟੀ ਅਫਸਰ ਆਈ ਮੈਂ ਇੱਥੇ ਹੀ।
ਜੀ।
ਉਹ ਪ੍ਰੀਤ ਪੈਲਸ ਸ਼ਹਿਰ ਦੇ ਨਾਲ ਹੀ ਹੈ ਸਰ।
ਜੀ, ਅ, ਸਰ ਦਾ ਵੀ ਨੰਬਰ ਲੈ ਲਓ, ਐਡੀਸ਼ਨਲ ਐਸਐਚਓ ਸਾਹਿਬ ਦਾ ਨਾਮ ਔਰ ਨੰਬਰ। ਮੁਨਸ਼ੀ ਸਾਹਿਬ ਦਾ ਲੈ ਲਿਆ?
ਤੁਸੀਂ ਐਡੀਸ਼ਨਲ
ਹਾਂਜੀ, ਐਸਆਈ ਗੁਰਬਚਨ ਸਿੰਘ। ਗੁਰਬਚਨ।
ਡਿਊਟੀ ਅਫਸਰ ਦਾ ਨੰਬਰ, ਨਾਮ। ਤੁਸੀਂ ਡਿਊਟੀ ਅਫਸਰ ਹੋ? ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਡਿਊਟੀ ਹੈ?
ਮੈਂ ਸਵੇਰ ਦੇ ਅੱਠ ਵਜੇ ਤੋਂ ਸਵੇਰ ਦੇ ਅੱਠ ਵਜੇ ਤੱਕ।
ਅੱਜ ਸਵੇਰ ਤੋਂ ਅੱਠ ਵਜੇ ਤੱਕ, ਕੱਲ੍ਹ ਸਵੇਰ ਤੋਂ ਅੱਠ ਵਜੇ ਤੱਕ।
ਅਠਾਨਵੇਂ ਸੱਤ।
ਤੁਹਾਡੀ ਐਸਐਚਓ ਗੈਰ ਹਾਜ਼ਰ ਹੈ ਥਾਣੇ ਦੇ ਵਿੱਚ, ਇਹਦਾ ਕੀ ਜਵਾਬ ਹੈ ਤੁਹਾਡੇ ਕੋਲ? ਤੁਸੀਂ ਡਿਊਟੀ ਅਫਸਰ ਹੋ, ਕਿਤੇ ਰਿਪੋਰਟ ਲਿਖੀ ਹੋਈ ਤੁਸੀਂ?
ਸਰ, ਐਸਐਚਓ ਸਾਹਿਬ ਡਿਊਟੀ ਡਿਊਟੀ ਅਫਸਰ।
ਪੁੱਛ ਲਿਆ ਮੈਂ, ਸਵੇਰ ਤੋਂ ਨਹੀਂ ਹੈ ਇੱਥੇ ਉਹ, ਬਾਰਾਂ ਘੰਟੇ ਤੋਂ ਨਹੀਂ ਹੈ। ਤੁਸੀਂ ਡਿਊਟੀ ਅਫਸਰ ਹੋ, ਕਿਆ ਤੁਸੀਂ ਰਿਪੋਰਟ ਲਿਖੀ ਹੈ?
ਉਹਨਾਂ ਦਾ ਤਾਂ ਐਸਐਚਓ।
ਮੈਂ ਤੁਹਾਨੂੰ ਪੁੱਛ, ਡਿਊਟੀ ਅਫਸਰ ਤੁਸੀਂ ਹੋ, ਨਹੀਂ ਲਿਖੀ ਨਾ? ਇਹਨਾਂ ਦਾ ਨਾਮ ਲਿਖੋ, ਫੋਨ ਨੰਬਰ ਲਿਖੋ, ਬੈਲਟ ਨੰਬਰ ਲਿਖੋ ਇਹਨਾਂ ਦਾ।
ਮੋਬਾਈਲ ਨੰਬਰ ਬੋਲੋ। ਚੁਰਾਨਵੇਂ ਇੱਕ ਸੌ ਛਿਹੱਤਰ।
ਇਹਨਾਂ ਦਾ ਬੈਲਟ ਨੰਬਰ ਵੀ ਲਿਖੋ।
ਸਤਾਰਾਂ ਸੱਤ।
ਸਤਾਰਾਂ ਸੱਤ ਤਰਤਾਲੀ।
ਤੁਹਾਡਾ ਬੈਲਟ ਨੰਬਰ ਕਿੰਨਾ? ਕਿਹੜੇ ਜ਼ਿਲ੍ਹੇ ਦਾ? ਹੁਸ਼ਿਆਰਪੁਰ।
ਨਿਯਮ ਤਾਂ ਤੁਹਾਨੂੰ ਪਤਾ ਹੀ ਹੋਣਾ ਨੇ ਕਿ ਅਗਰ ਕੋਈ ਵੀ ਅਧਿਕਾਰੀ ਥਾਣੇ ਤੋਂ ਬਾਹਰ ਜਾਂਦਾ ਹੈ, ਰਾਊਂਡ ਤੇ ਵੀ ਜਾਂਦਾ ਤੇ ਰਪਟ ਲਿਖਾ ਕੇ ਜਾਂਦਾ ਹੈ, ਮੀਟਿੰਗ ਤੇ ਵੀ ਜਾਂਦਾ, ਰਪਟ ਲਿਖਾ ਕੇ ਜਾਂਦਾ।
ਜੀ ਸਰ। ਜੀ ਸਰ।
ਔਰ ਇੱਕ ਇੱਕ- ਇੱਕ ਅਧਿਕਾਰੀ ਬਾਰਾਂ ਘੰਟੇ ਤੋਂ ਨਹੀਂ ਹੈ ਤੇ ਤੁਹਾਡੇ ਕੋਲ ਰਪਟ ਨਹੀਂ ਹੈ ਉਹਦੀ। ਦਿਖਾ ਦਿਓ ਕਿ ਲਿਖੀ ਹੋਈ ਹੈ ਤਾਂ।
ਮੁੱਛ ਨਹੀਂ ਕੁਛ।
ਲਿਖੀ ਹੈ ਜਾਂ ਨਹੀਂ?
ਨਹੀਂ ਲਿਖੀ।
ਗੱਲ ਖਤਮ ਹੋ ਗਈ। ਕਿਆ ਐਸਐਚਓ ਸਾਹਿਬ ਨੂੰ ਨਿਯਮ ਕਿਆ ਐਸਐਚਓ ਸਾਹਿਬ ਨੂੰ ਨਿਯਮ ਪਤਾ ਨਹੀਂ ਹੈ ਵਾਲੇ? ਨਹੀਂ, ਫਿਰ ਗਲਤ ਗੱਲ ਹੈ ਨਾ। ਜੇ ਜੇ ਵੱਡੇ ਅਧਿਕਾਰੀ ਐਵੇਂ ਕਰਨਗੇ ਤੇ ਛੋਟੇ ਕਾਂਸਟੇਬਲ ਕਿਵੇਂ ਕਰਨਗੇ? ਸੋਚੋ ਗੱਲ ਨੂੰ। ਉਹ ਕੋਈ ਡਿਊਟੀ ਨਿਭਾਉਣਾ, ਉਹਨਾਂ ਨੂੰ ਕੀ ਲੋੜ ਹੈ ਡਿਊਟੀ ਨਿਭਾਉਣ ਦੀ? ਇੱਕ ਇੱਥੇ ਵਿਜ਼ਿਟਰ ਵਾਸਤੇ ਅੱਛਾ ਥੋੜ੍ਹਾ ਇੰਤਜ਼ਾਮ ਕਰਾਓ। ਜੇ ਕੋਈ ਰਿਪੋਰਟ ਲਿਖਾਉਣ ਆਉਂਦਾ, ਚਾਰ ਬੰਦੇ, ਛੇ ਬੰਦੇ, ਕੋਈ ਲੇਡੀਜ਼ ਆਉਂਦੀ ਹੈ, ਢੰਗ ਦੀਆਂ ਕੋਈ ਸੀਟਾਂ ਲੱਗੀਆਂ ਹੋਣ ਤੇ ਚਾਰ ਛੇ ਢੰਗ ਨਾਲ ਅੱਛ- ਅੱਛੀਆਂ ਲੈ ਲਓ, ਅੱਛੀਆਂ ਕੁਰਸੀਆਂ ਲੈ ਲਓ, ਕੀ ਫਰਕ ਪੈਂਦਾ? ਤੇ ਮਹਿਲਾਵਾਂ ਦਾ ਸ਼ੌਚਾਲਿਆ ਬਣਾਓ ਸਭ ਤੋਂ ਪਹਿਲਾਂ। ਲੇਡੀਜ਼ ਦਾ ਟਾਇਲਟ ਤਾਂ ਬਹੁਤ ਜ਼ਰੂਰੀ ਹੈ ਅੱਜ ਦੇ। ਉੱਥੇ ਇੱਕੋ ਟਾਇਲਟ ਹੈ ਜੀ, ਉੱਥੇ ਉੱਥੇ ਕੋਈ ਅਪਰਾਧੀ ਵੀ ਜਾ ਸਕਦਾ ਹੈ, ਅਸਮਾਜਿਕ ਤੱਤਵ ਵੀ ਜਾ ਸਕਦਾ, ਉੱਥੇ ਕੋਈ ਲੇਡੀ ਚਲੀ ਜਾਏਗੀ, ਇੱਥੇ ਹਾਦਸਾ ਹੋ ਜਾਏਗਾ ਥਾਣੇ ਦੇ ਅੰਦਰ। ਤੁਹਾਡੇ ਕੋਲ ਲੇਡੀਜ਼ ਹਵਾਲਾਤ ਨਹੀਂ ਹੈ ਥਾਣੇ ਜੇਲ੍ਹ ਅ, ਥਾਣੇ ਦੇ ਅੰਦਰ। ਮੈਂ ਦੇਖਾ ਹੈ ਸਾਰਾ ਘੁੰਮ ਕੇ।
This year I knew how to make
ਹੁਣ ਇਹ ਲੜਾਈ ਹੋ ਜਾਏ, ਦਸ ਲੇਡੀਜ਼ ਆਣ, ਕਿੱਥੇ ਰੱਖੋਗੇ ਤੁਸੀਂ?
ਨਹੀਂ, ਬਾਹਰ ਕਮਰੇ ਬਿਠਾਈ ਅੰਦਰ ਬੜੀ ਬਾੜੀ।
ਕਿੰਨੀਆਂ ਬਿਠਾ ਲੋਗੇ? ਹਵਾਲਾਤ ਤੇ ਹਵਾਲਾਤ ਹੈ। ਫਿਰ ਉਹਦੇ ਅੰਦਰ ਇੱਕ ਸ਼ੌਚਾਲਿਆ ਵੀ ਹੋਣਾ ਚਾਹੀਦਾ ਲੇਡੀਜ਼ ਦਾ। ਇਹ ਕਿਵੇਂ ਮੈਂ ਮੰਨ ਲਵਾਂਗਾ ਤੁਸੀਂ ਐਸਐਚਓ ਦੇ ਕਮਰੇ ਲੈ ਗਏ? ਕੌਣ ਐਸਐਚਓ ਆਪਣੇ ਕਮਰੇ 'ਚ ਵੜਨ ਦਿੰਦਾ ਅਪਰਾਧੀ ਨੂੰ? ਕੋਈ ਨਹੀਂ ਵੜਨ ਦਿੰਦਾ।
ਠੀਕ।
ਇਹ ਦੋ ਤਿੰਨ ਗਲਤੀਆਂ ਨੇ, ਇਹਨੂੰ ਸੁਧਾਰੋ ਤੁਸੀਂ।
ਹੋ ਸਰ।
ਇਹ ਕਰ ਲਓ ਤੁਸੀਂ, ਫਾਰਮ ਲੈ ਕੇ ਆ ਜਾਓ।